ਗੇਮ ਦੱਸ ਦੇ। ਯੈਸ, ਹੋ ਗਏ ਮਾਲੋ ਮਾਲ।
ਜੱਸ।
ਹਾਂ ਬਾਈ।
ਹੁਣ ਤੇਰੇ ਕੋਲੇ ਮੌਕਾ, ਮੌਕਾ ਸਾਂਭ ਲਈ। ਪਤਾ ਕਾਹਦਾ?
ਕਾਹਦਾ?
ਹੁਣ IPL ਦਾ ਮੈਚ ਸ਼ੁਰੂ ਹੋਣ ਲੱਗਿਆ।
IPL ਦੇ?
ਹਾਂ, ਤੇ ਉਹਦੇ 'ਚ ਨਾ ਮੇਰੇ ਯਾਰ ਦੋਸਤ ਨੇ ਸੱਟਾ ਲਾ ਕੇ ਨਾ 2.5 ਲੱਖ ਰੁਪਇਆ ਬਣਾ ਲਿਆ। ਉਹ ਗੱਟੂ ਨੇ, ਤੂੰ ਜਾਣਦਾ ਹੀ ਆ ਉਹਨੂੰ।
ਹਾਂ ਹਾਂ ਬਾਈ।
2.5 ਲੱਖ ਰੁਪਇਆ ਬਣਾ ਲਿਆ ਉਹਨੇ।
2.5 ਲੱਖ ਰੁਪਇਆ?
ਹਾਂ।
ਬਾਈ, ਮੇਰਾ ਬਾਪੂ ਕਹਿੰਦਾ ਸੱਟੇ ਵਾਲੇ ਦੇ ਰਾਹ ਨਾ ਚੰਗੇ ਨਹੀਂ ਹੁੰਦੇਗੇ।
ਉਹ ਕਿਹੜੀਆਂ ਗੱਲਾਂ ਕਰਦਾ ਤੂੰ? ਓਏ ਬਾਪੂ ਹੁਣੀ ਤਾਂ ਮਿੱਟੀ ਨਾਲ ਮਿੱਟੀ ਹੁੰਦੇ ਰਹੇ ਆ। ਇਹ ਤਾਂ ਹੁਣ ਆਪਣਾ ਟਾਈਮ ਆ, ਆਨਲਾਈਨ ਦਾ ਜ਼ਮਾਨਾ, ਆਨਲਾਈਨ ਪੈਸੇ ਕਮਾ ਹੁੰਦੇ ਆ ਹੁਣ, ਨਾ ਕਿ ਮਿੱਟੀ ਨਾਲ ਮਿੱਟੀ ਹੋ ਕੇ।
ਇਹ ਚ ਕਰਨਾ ਕੀ ਪੈਂਦਾ ਬਾਈ?
ਬਾਹਰ ਚ ਪਲੇਅਰ ਖਰੀਦਣੇ ਪੈਂਦੇ ਆ ਤੇ ਇਹਨਾਂ ਦੇ ਪੈਸੇ ਲਾਉਣੇ ਪੈਂਦੇ ਆ, ਬਸ ਬਾਅਦ ਚੋਂ ਪ੍ਰੋਡਕਟ ਕਰਨਾ ਪੈਂਦਾ ਤੇ ਪੈਸੇ ਬਣ ਜਾਂਦੇ ਆ।
ਹਾਂ।
10,000 ਰੁਪਏ ਤੈਨੂੰ ਲਾਉਣਾ ਪੈਣਾ ਵਿੱਚ।
10,000 ਰੁਪਇਆ?
ਹਾਂ।
ਬਾਈ, ਫਿਰ ਹਫ਼ਤੇ ਚ ਬਣ ਜਾਣਗੇ 2.5 ਲੱਖ ਰੁਪਏ?
ਉਹ ਬਣ ਜਾਣਗੇ, ਤੂੰ ਤਾਂ ਭਾਵੇਂ 10 ਲੱਖ ਬਣਾ ਲਾ, ਤੇਰਾ ਕੀ ਆ।
ਹਾਂ। ਬਾਬੇ ਲੱਖੇ ਨੇ ਤਾਂ ਯਾਰ ਨਜ਼ਾਰਾ ਹੀ ਲਿਆਂਦਾ ਗੇਮ ਦੱਸ ਕੇ। ਯੈਸ, ਹੋ ਗਏ ਮਾਲੋ ਮਾਲ। ਬਾਪੂ ਨੂੰ ਜਾ ਕੇ ਦੱਸਦਾ, ਖੁਸ਼ ਕਰਦਾ ਬਾਪੂ ਨੂੰ। ਬਾਪੂ, ਬਾਪੂ।
ਹਾਂ ਪੁੱਤ।
ਮੈਂ ਤੈਨੂੰ ਚੰਗੀ ਗੱਲ ਦੱਸਾਂ ਕਿ ਮਾੜੀ ਗੱਲ ਦੱਸਾਂ?
ਕੀ ਮਤਲਬ ਪੁੱਤ?
ਚੱਲ ਬਾਪੂ, ਮੈਂ ਤੈਨੂੰ ਮਾੜੀ ਗੱਲ ਦੱਸਦਾ। ਜਿਹੜੇ ਕੁਝ ਦਿਨ ਪਹਿਲਾਂ ਪੈਸੇ ਨਹੀਂ ਚੋਰੀ ਹੋਏ ਸੀਗੇ, ਉਹ ਮੈਂ ਚੋਰੀ ਕੀਤੇ ਸੀਗੇ।
ਤੈਨੂੰ ਕੀ ਲੋੜ ਪੈ ਗਈ ਉਹਨਾਂ ਦੀ? ਨਾਲੇ ਪੁੱਤ, ਜਦੋਂ ਤੈਨੂੰ ਪੈਸੇ ਦੀ ਲੋੜ ਪੈਂਦੀ ਆ, ਮੈਂ ਤੈਨੂੰ ਦੇ ਤਾਂ ਦਿੰਦਾ ਆਪਣੇ ਆਪ ਹੀ।
ਬਾਪੂ, ਮੈਂ ਤੈਨੂੰ ਚੰਗੀ ਗੱਲ ਵੀ ਦੱਸਦਾ।
ਹਾਂ, ਦੱਸ ਪੁੱਤ।
ਜਿਹੜੇ ਮੈਂ ਉਹ ਪੈਸੇ ਚੋਰੀ ਕੀਤੇ ਸੀ 5000, ਉਹ ਨਾ ਮੈਂ 5000 ਦੇ 50,000 ਬਣਾ ਲਏ।
ਜੇ ਕਿਹੜਾ ਤੂੰ ਬਿਜ਼ਨਸ ਕਰ ਲਿਆ ਜਿਹੜਾ 5000 ਤੋਂ 50,000 ਬਣਾ ਲਿਆ, ਉਹ ਵੀ 10 ਦਿਨਾਂ 'ਚ ਹੀ?
ਉਹ ਬਾਪੂ, T20 cricket ਦਾ ਮੈਚ ਸਟਾਰਟ ਹੋ ਗਿਆ। ਕਈ ਐਪਾਂ ਨੇ ਜਿਹਦੇ ਵਿੱਚ ਆਪਾਂ ਸੱਟਾ ਲਾ ਕੇ ਨਾ ਬਾਪੂ, ਥੋੜੇ ਜਿਹੇ ਪੈਸੇ ਲਾ ਕੇ ਨਾ ਜ਼ਿਆਦਾ ਪੈਸੇ ਬਣਾ ਸਕਦੇ ਹਾਂ ਆਪਾਂ।
ਅੱਛਾ, ਇਹ ਖੁਸ਼ਖਬਰੀ ਆ।
ਹਾਂ ਬਾਪੂ, ਕਿਉਂ ਹੋ ਗਿਆ ਨਾ ਹੈਰਾਨ?
ਹਾਂ ਪੁੱਤ, ਹੈਰਾਨ ਤਾਂ ਮੈਂ ਹੋ ਗਿਆ। ਜਿਹੜੀ ਉਮਰ ਤੇਰੀ ਪੜ੍ਹਨ ਵਾਲੀ ਆ, ਤੂੰ ਇਸ ਉਮਰ 'ਚ ਸੱਟੇ 'ਚ ਪੈ ਗਿਆ। ਮੈਂ ਵਾਕਈ ਹੈਰਾਨ ਹੋ ਗਿਆ।
ਕੀ ਗੱਲ ਬਾਪੂ, ਤੂੰ ਖੁਸ਼ ਨਹੀਂ ਹੈਗਾ? ਓਹੋ ਬਾਪੂ, ਇੰਨੇ ਸੈਲੀਬ੍ਰਿਟੀ ਆ, ਇੰਨੇ ਜਿਹੜੇ ਆਪਣੇ ਆਈਡੀਅਲ ਨੇ, ਸਾਰੇ ਪ੍ਰੋਗਰਾਮ ਦੇ ਵਿੱਚ ਇਹੀ ਕਹਿੰਦੇ ਆ, ਆਹ ਐਪ ਡਾਊਨਲੋਡ ਕਰਕੇ ਤੁਸੀਂ ਸੱਟਾ ਖੇਡੋ ਤੇ ਬਹੁਤ ਸਾਰੇ ਪੈਸੇ ਕਮਾਓ।
ਪੁੱਤ, ਇਹ ਵਧੀਆ ਤਾਂ ਜਿਹੜੇ ਸਟਾਰ ਆ ਜਾਂ ਐਕਟਰ ਆ ਉਹਨਾਂ ਵਾਸਤੇ ਆ, ਜਾਂ ਜਿਹੜੀਆਂ ਕੰਪਨੀਆਂ ਤੁਹਾਡੇ ਵਰਗੇ ਨੌਜਵਾਨਾਂ ਨੂੰ ਸੱਟਾ ਖਿਲਾਉਂਦੀਆਂ ਨੇ। ਜੇ 'ਚ ਐਵੇਂ ਪੈਸੇ ਬਣਦੇ ਹੁੰਦੇ, ਜਿਹੜੇ ਸਟਾਰ ਤੇ ਐਕਟਰ ਆ ਉਹ ਫਿਰ ਐਡ ਨਾ ਦਿੰਦੇ, ਉਹ ਆਪ ਇਹ ਖੇਡ ਕੇ ਪੈਸੇ ਕਮਾ ਲੈਂਦੇ ਪੁੱਤ। ਤੇ ਪੁੱਤ, ਇਹ ਸੱਟਾ ਅੱਜ ਤੋਂ ਨਹੀਂ ਚੱਲਿਆ ਆਉਂਦਾ, ਇਹ ਸਦੀਆਂ ਤੋਂ ਹੀ ਚੱਲਿਆ ਆਉਂਦਾ ਵਾ। ਕੌਰਵ ਪਾਂਡਵ ਵੀ ਆਪਣਾ ਸਾਰਾ ਕੁਛ ਹੀ ਇਹ 'ਚ ਹੀ ਹਾਰ ਗਏ ਸੀਗੇ। ਇੱਥੋਂ ਤੱਕ ਆਪਣੀ ਦਰੋਪਦੀ ਉਹ ਵੀ ਜੂਏ 'ਚ ਹੀ ਹਾਰ ਗਏ ਸੀਗੇ। ਤੇ ਪੁੱਤ, ਜੂਆ ਕਿਸੇ ਦਾ ਨਹੀਂ ਹੋਇਆ ਹੈਗਾ। ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ ਤੁਹਾਡੇ ਵਰਗਿਆਂ ਨੂੰ ਇਹ ਲਾਲਚ ਦਿੰਦੀਆਂ ਨੇ, ਐਂ ਫਸਾਉਂਦੀਆਂ ਨੇ। ਤੇ ਮੈਂ ਤਾਂ ਇੱਥੋਂ ਤੱਕ ਦੇਖਿਆ ਕਿ ਮੇਰਾ ਇੱਕ ਯਾਰ ਦੋਸਤ ਸੀ, ਮੈਂ ਉਹਦੇ ਕੋਲ ਬਹਿੰਦਾ ਉੱਠਦਾ ਸੀਗਾ। ਉਹਨੇ ਤੁਹਾਡੇ ਵਾਂਗੂ ਹੀ ਆ ਨਾ ਆਹ ਸੱਟਾ ਲਾ ਲਾ ਕੇ 5 ਲੱਖ ਰੁਪਇਆ ਕਮਾ ਲਿਆ ਸੀਗਾ। ਇੱਕ ਦਿਨ ਕੀ ਹੋਇਆ, ਉਹਨੂੰ ਇੰਨਾ ਲਾਲਚ ਹੋਇਆ ਤਾਂ ਵੀ ਮੈਂ 5 ਲੱਖ ਹੀ ਤੇ ਲਾ ਦਿੰਦਾ, ਉਹਨੇ 5 ਲੱਖ ਹੀ ਲਾਤਾ ਸੀਗਾ ਤੇ ਉਹ ਜੂਏ ਚੋਂ 5 ਲੱਖ ਹਾਰ ਗਿਆ। ਉਹ ਮੈਂਟਲੀ ਅਪਸੈਟ ਹੋ ਗਿਆ। ਫਿਰ ਘਰ ਦੇ ਚੱਕ ਕੇ ਉਹਨੂੰ ਹਸਪਤਾਲ ਲੈ ਕੇ ਗਏ, ਉਲਟਾ ਉੱਥੇ ਹੋਰ ਉਹਦੇ ਲੱਗ ਗਏ। ਮੈਂ ਤਾਂ ਪੁੱਤਰਾ ਤੈਨੂੰ ਇਹ ਕਹਿਣਾ ਵਾ, ਇਹ ਚੀਜ਼ਾਂ ਤੋਂ ਦੂਰ ਰਹਿ ਪੁੱਤ। ਤੂੰ ਪਹਿਲਾਂ ਆਪਣੀ ਪੜ੍ਹਾਈ ਪੂਰੀ ਕਰ, ਪੜ੍ਹਾਈ ਪੂਰੀ ਕਰਕੇ ਫਿਰ ਕੋਈ ਨੌਕਰੀ ਤੇ ਲੱਗ ਜੀਂ। ਜੇ ਨੌਕਰੀ ਨਾ ਮਿਲੀ ਫਿਰ ਆਪਣਾ ਕੋਈ ਬਿਜ਼ਨਸ ਖੋਲ੍ਹ ਲਈਂ ਵੀਰ। ਨਹੀਂ ਆਪਣੇ ਜੱਟਾਂ ਵਾਸਤੇ ਤਾਂ ਫਿਰ ਖੇਤੀਬਾੜੀ ਹੈਗੀ ਆ, ਡੇਅਰੀ ਫਾਰਮ ਖੋਲ੍ਹ ਲਈ, ਬਹੁਤ ਕੰਮ ਇਹ 'ਚ ਹੈਗੇ ਨੇ ਪੁੱਤਰਾ।
ਠੀਕ ਹੈ ਬਾਪੂ।
ਸਤਿ ਸ਼੍ਰੀ ਅਕਾਲ ਦੋਸਤੋ, ਸਾਡੀ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਵੀ ਬੱਚੇ ਮੋਬਾਈਲ ਦਾ ਸਹੀ ਯੂਜ਼ ਕਰਨ, ਮਿਸਯੂਜ਼ ਨਾ ਕਰਨ। ਬੱਚੇ ਗੇਮਿੰਗ ਦੇ ਜ਼ਰੀਏ ਸੱਟੇਬਾਜ਼ੀ 'ਚ ਪੈ ਜਾਂਦੇ ਨੇ, ਉਹ ਘਰਦਿਆਂ ਦੀ ਜਮ੍ਹਾਂ ਪੂੰਜੀ ਜਿਹੜੇ ਨੇ ਅਮਾਊਂਟ ਖਰਾਬ ਕਰਦੇ ਨੇ, ਸੱਟੇਬਾਜ਼ੀ 'ਚ ਖੇਡਦੇ ਨੇ। ਤੇ ਪੇਰੈਂਟਸ ਨੂੰ ਚਾਹੀਦਾ ਵੀ ਉਹ ਬੱਚਿਆਂ ਦੇ ਨਿਗਾਹ ਰੱਖਣ ਵੀ ਉਹ ਮੋਬਾਈਲ 'ਤੇ ਕੀ ਦੇਖ ਰਹੇ ਨੇ, ਕੀ ਨਹੀਂ ਦੇਖ ਰਹੇ। ਉਸ ਮੋਬਾਈਲ ਦਾ ਸਹੀ ਯੂਜ਼ ਕਰਨ, ਗਲਤ ਯੂਜ਼ ਨਾ ਕਰਨ। ਤੇ ਹੋਰ ਕੀ?
ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।
ਹਾਂ ਹਾਂ, thank you.
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।